ਅੱਜ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ ਦੇ ਆਸ਼ੀਰਵਾਦ ਸਦਕਾ ਟਰਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਦੀ ਦੇਖਰੇਖ ਹੇਠ ਪੁਰਾਣੀ ਬਾਡੀ ਨੂੰ ਭੰਗ ਕਰਕੇ ਨਵੇਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਬਿੱਟੂ ਪਹਿਲਵਾਨ ਪੰਜਾਬ ਯੂਥ ਪ੍ਰਧਾਨ, ਅਜੇ ਕੁਮਾਰ ਵਾਈਸ ਪੰਜਾਬ ਪ੍ਰਧਾਨ, ਮੁਕੇਸ਼ ਜਨਰਲ ਸਕੱਤਰ, ਰਜਿੰਦਰ ਸ਼ਰਮਾ ਵਾਈਸ ਨੈਸ਼ਨਲ ਪ੍ਰਧਾਨ। ਇਸ ਤੋਂ ਇਲਾਵਾ ਅਣਗਿਣਤ ਨੌਜਵਾਨਾਂ ਨੇ ਅੱਜ ਧੂਣਾ ਸਾਹਿਬ ਟਰਸਟ ਵਿਖੇ ਪਹੁੰਚ ਕੇ ਸਤਿਗੁਰ ਮਲਕੀਤ ਨਾਥ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਟਰਸਟ ਦੇ ਨਾਲ ਆਪਣੇ ਆਪ ਨੂੰ ਸਮਰਪਿਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨਵ ਨਿਯੁਕਤ ਪੰਜਾਬ ਯੂਥ ਪ੍ਰਧਾਨ ਬਿੱਟੂ ਪਹਿਲਵਾਨ ਨੇ ਦੱਸਿਆ ਕਿ ਜੋ ਟਰਸਟ ਵੱਲੋਂ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਇਹ ਜ਼ਿੰਮੇਵਾਰੀ ਮੈਂ ਅਤੇ ਮੇਰੇ ਸਾਥੀ ਤਨਦੇਹੀ ਨਾਲ ਨਿਭਾਵਾਂਗੇ ਅਤੇ ਟਰਸਟ ਦਾ ਜੋ ਵੀ ਹੁਕਮ ਆਏਗਾ, ਉਸ ਨੂੰ ਸਿਰ ਮੱਥੇ ਮੰਨ ਕੇ ਪਹਿਲ ਦੇ ਆਧਾਰ ਤੇ ਪ੍ਰਵਾਨਗੀ ਹੋਵੇਗੀ। ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਨੇ ਨਵ ਨਿਯੁਕਤ ਨੌਜਵਾਨਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਜੋ ਆਸ ਲੈ ਕੇ ਅੱਜ ਸਤਿਗੁਰ ਮਲਕੀਤ ਨਾਥ ਜੀ ਨੇ ਇਹ ਨਿਯੁਕਤੀਆਂ ਕੀਤੀਆਂ ਹਨ, ਆਸ ਹੈ ਕਿ ਇਹ ਨੌਜਵਾਨ ਉਹਨਾਂ ਨਿਯੁਕਤੀਆਂ ਨੂੰ ਸਹੀ ਢੰਗ ਨਾਲ ਇਸਤੇਮਾਲ ਕਰਨਗੇ ਅਤੇ ਆਸ਼ਰਮ ਦੇ ਹੋਣ ਵਾਲੇ ਕੰਮਾਂ ਵਿੱਚ ਵਾਧਾ ਕਰਨਗੇ। ਨਵ ਨਿਯੁਕਤ ਯੂਥ ਪੰਜਾਬ ਪ੍ਰਧਾਨ ਬਿੱਟੂ ਪਹਿਲਵਾਨ ਨੇ ਸਤਿਗੁਰ ਮਲਕੀਤ ਨਾਥ ਜੀ ਅਤੇ ਟਰਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਦਾ ਧੰਨਵਾਦ ਕੀਤਾ ਅਤੇ ਬੁੱਕਾ ਦੇ ਕੇ ਸਨਮਾਨ ਵਜੋਂ ਉਹਨਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ।
ਪਹਿਰਾ ਦਿਆਂਗੇ ਠੋਕ ਕੇ। ਅਮਰ ਹੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਜੋ ਇੱਕ ਫਰਵਰੀ ਪਾਵਨ ਪਵਿੱਤਰ ਸਥਾਨ ਦੇ ਉੱਤੇ ਜਿਹੜਾ ਧੂਣਾ ਸਾਹਿਬ ਦੇ ਉੱਤੇ ਵਿਸ਼ਾਲ ਮੀਟਿੰਗ ਕੀਤੀ ਗਈ ਤੇ ਜਿਹੜੇ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀਆਂ ਨਵੇਂ ਜਥੇਬੰਦੀ ਵੱਲੋਂ ਅਹੁਦਿਆਂ ਅਹੁਦੇ ਜਿਹੜੇ ਦਿੱਤੇ ਗਏ ਆ, ਇਹਨਾਂ ਨੂੰ ਪ੍ਰਮਾਤਮਾ ਵਾਲਮੀਕ ਮਹਾਰਾਜ ਵੱਲੋਂ ਤੇ ਔਰ ਧੂਣਾ ਸਾਹਿਬ ਟਰਸਟ ਵੱਲੋਂ ਸੇਵਾ ਲਾਈ ਗਈ ਕਿ ਆਪਣੀ ਤਨ ਮਨ ਧਨ ਦੇ ਨਾਲ ਜਿਹੜੀ ਉਹ ਆਪਣੇ ਪਵਿੱਤਰ ਸਥਾਨ ਦੀ ਸੇਵਾ ਕਰਨੀ। ਉਹਦੇ ਨਾਲ ਨਾਲ ਜਿਹੜਾ ਸੰਦੇਸ਼ ਲਾਇਆ ਕਿ ਜੋ ਹਰ ਸਾਲ ਦੀ ਤਰ੍ਹਾਂ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਜੋ ਸ਼ੁਭ ਦਿਹਾੜਾ ਮਨਾਇਆ ਜਾਂਦਾ ਵਾ, ਆਜ਼ਾਦੀ ਦਾ ਦਿਨ, ਆਜ਼ਾਦੀ ਦਾ ਦਿਨ ਨੌ ਔਰ ਦਸ ਫਰਵਰੀ ਨੂੰ ਮਨਾਇਆ ਜਾਂਦਾ ਵਾ ਤੇ ਨੌ ਨੂੰ ਜਿਹੜੀ ਉਹ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਆ ਤੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਅਪੀਲ ਕਰਦੇ ਆ ਕਿ ਇਸ ਸ਼ੋਭਾ ਯਾਤਰਾ ਦੀ ਰੌਣਕ ਨੂੰ ਜਿਹੜਾ ਵਧਾਓ ਤੇ ਇਹਦਾ ਸਵਾਗਤ ਜਿਹੜਾ ਉਹ ਸਾਰਾ ਸ਼ਹਿਰ ਜਿਹੜਾ ਕੀਤਾ ਜਾਵੇ। ਤੇ ਉਹਦੇ ਨਾਲ ਨਾਲ ਸੰਗਤ ਨੂੰ ਨੂੰ ਔਰ ਆਪਣੀ ਕੌਮ ਨੂੰ ਸਾਰੀ ਨੂੰ ਅਪੀਲ ਕਰਦੇ ਆ, ਇਸ ਕੌਮੀ ਮੇਲੇ ਦੇ ਵਿੱਚ ਪਰਿਵਾਰ ਸਮੇਤ ਪਹੁੰਚ ਕੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਸ਼ੁਭ ਦਿਹਾੜਾ ਦਸ ਫਰਵਰੀ ਨੂੰ ਆ ਰਿਹਾ ਹੈ। ਉਹਦੇ ਤੇ ਹਰ ਸਾਲ ਦੀ ਤਰ੍ਹਾਂ ਭਗਵਾਨ ਵਾਲਮੀਕਿ ਧੂਣਾ ਸਾਹਿਬ ਟਰਸਟ ਨੂੰ ਨਵੇਂ ਸੰਗਠਨ ਦਾ ਆਯੋਜਨ ਕੀਤਾ ਜਾਂਦਾ ਹੈ, ਜਿਹਦੇ ਵਿੱਚ ਅੱਜ ਸਾਨੂੰ ਯੂਥ ਨੇ ਬਹੁਤ ਹੰਗਾਰਾ ਦਿੱਤਾ ਹੈ। ਪੰਜਾਬ ਦੇ ਯੂਥ ਕਾਂਗਰਸ ਦੇ ਪ੍ਰਧਾਨ ਅਸੀਂ ਬਿੱਟੂ ਜੀ ਨੂੰ ਲਾਇਆ ਹੈ, ਜਿਹੜੇ ਕਾਫੀ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਹਨ। ਅਹੁਦੇਦਾਰ ਅਜੇ ਜੀ ਨਾਲ ਇੱਕ ਮੁਹਿੰਮ ਅਸੀਂ ਨਵੀਂ ਬਾਬਾ ਜੀ ਦੇ ਹੁਕਮਾਂ ਅਨੁਸਾਰ ਕੀਤੀ ਹੈ, ਫ੍ਰੀ ਸਤਸੰਗ। ਪਹਿਲੇ ਜਿਹੜੇ ਲੋਕ ਸਤਸੰਗ ਕਰਦੇ ਗਵਈਏ, ਉਹਨਾਂ ਦੇ ਰੇਟ ਬਹੁਤ ਜ਼ਿਆਦਾ ਸੀਗੇ, ਕੋਈ ਇਕੱਤੀ ਲੱਖ, ਕੋਈ ਇਕਵੰਜਾ ਲੱਖ, ਕੋਈ ਲੱਖ, ਲੱਖਾਂ ਵਿੱਚ ਤੁਰਦੇ ਸੀਗੇ। ਲੇਕਿਨ ਮੁਕੇਸ਼ ਜੀ ਨੇ ਇੱਕ ਸਤਸੰਗ ਸਭਾ ਬਣਾਈ ਹੈ, ਜਿਹੜੀ ਹਰ ਮੰਦਰ, ਹਰ ਮਹੱਲੇ, ਕੂਚਿਆਂ ਵਿੱਚ ਜਾ ਕੇ ਫ੍ਰੀ ਸਤਸੰਗ ਕਰਨਗੇ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਪ੍ਰਚਾਰ ਸਕੱਤਰ ਵੀ ਬਣਾਇਆ ਹੈ ਤੇ ਜਿਨ੍ਹਾਂ ਨੇ ਹੁੰਗਾਰਾ ਦਿੱਤਾ ਹੈ, ਇਹ ਮੁਹਿੰਮ ਸਾਡੀ ਸਾਰਾ ਸਾਲ ਚੱਲਦੀ ਰਹੇਗੀ। ਜੋ ਸਤਿਗੁਰੂ ਗਿਆਨਨਾਥ ਜੀ ਦਾ ਸ਼ੁਭ ਦਿਹਾੜਾ ਆ ਰਿਹਾ ਹੈ ਦਸ ਫਰਵਰੀ ਨੂੰ, ਉੱਦਣ ਸੰਤ ਮਲਕੀਤ ਨਾਥ ਜੀ ਦੇ ਨਿਰਦੇਸ਼ਾਂ ਮੁਤਾਬਕ ਦਸ ਟਰਾਈਸਾਈਕਲ ਅਪਾਹਜਾਂ ਨੂੰ ਵੰਡੇ ਜਾਣਗੇ ਤੇ ਭੈਣਾਂ ਦੇ ਵਾਸਤੇ, ਧੀਆਂ ਦੇ ਵਾਸਤੇ ਪੰਜ ਸਿਲਾਈ ਸੈਂਟਰ ਸ਼ਹਿਰ ਦੇ ਵਿੱਚ ਖੋਲ੍ਹੇ ਜਾਣਗੇ। ਉੱਥੇ ਸੈਂਟਰ ਖੋਲ੍ਹਾਂਗੇ ਜਿੱਥੇ ਬੱਚਿਆਂ ਦੀ ਸੇਵ ਵੀ ਹੋਵੇਗਾ, ਜਿਹਦੇ ਵਿੱਚ ਅਸੀਂ ਦਸ ਮਸ਼ੀਨਾਂ ਇੱਕ ਸੈਂਟਰ ਨੂੰ ਸੰਤ ਜੀ ਦੇਣਗੇ, ਜਿਹਦੇ ਜਿਹਦੇ ਨਾਲ ਸਾਡੀਆਂ ਬੱਚੀਆਂ ਸਿਲਾਈ ਸਿੱਖ ਕੇ ਆਪਣੇ ਜਿਸ ਘਰ ਜਾਣਗੀਆਂ ਉਸ ਘਰ ਨੂੰ ਚਾਰ ਚੰਨ ਲਾਉਣਗੀਆਂ, ਸਿਲਾਈ ਕਢਾਈ ਦਾ ਕੰਮ ਫ੍ਰੀ ਤੌਰ 'ਤੇ ਕਰਨਗੀਆਂ, ਜਿਹਦੇ ਨਾਲ ਉਹ ਘਰ ਖੁਸ਼ਹਾਲ ਹੋਵੇਗਾ। ਇਹ ਸੰਤਾਂ ਦੀ ਸੋਚ ਹੈ। ਸੰਤਾਂ ਨੇ ਇਹੀ ਮੁਹਿੰਮ ਚਲਾਈ ਹੋਈ ਆ, ਨਿਮਾਣੇ ਦੇ ਨਾ ਮਾਣ ਗੁਰੂ ਜੀ, ਨਿਤਾਣੇ ਦੇ ਸਾਂ ਗੁਰੂ, ਨਿਓਟਿਆਂ ਦੀ ਓਟ ਗੁਰੂ ਜੀ ਨੂੰ ਲੈ ਕੇ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਮੁਹਿੰਮ ਨੂੰ ਸਿਰੇ ਚਾੜ੍ਹਨ ਦੇ ਵਾਸਤੇ ਪੂਰਾ ਉਪਰਾਲਾ ਕੀਤਾ, ਕਿਉਂਕਿ ਕਾਫੀ ਸਮੇਂ ਤੋਂ ਟਰਾਈਸਾਈਕਲ ਤੇ ਮਸ਼ੀਨਾਂ ਵੰਡਣ ਦਾ ਸੰਤ ਮਲਕੀਤ ਨਾਥ ਜੀ ਦਾ ਮੁਹਿੰਮ, ਲੜਕੀਆਂ ਨੇ ਸ਼ਾਦੀਆਂ ਕਰਨੀਆਂ, ਇਹ ਇਹਨਾਂ ਦੀ ਮੁਹਿੰਮ। ਯਾਤਰੂ ਦੇ ਇੱਥੇ ਆਉਂਦੇ ਨੇ, ਉਹਨਾਂ ਰਹਿਣ ਦੀ ਵਿਵਸਥਾ, ਖਾਣੇ ਦੀ ਵਿਵਸਥਾ ਕਰਨੀ ਇਹਨਾਂ ਦਾ ਮੁੱਖ ਕਾਰਨ ਹੁੰਦਾ ਹੈ, ਮੁੱਖ ਇਹਨਾਂ ਦਾ ਉਪਰਾਲਾ ਹੁੰਦਾ ਹੈ ਕਿ ਆਈਆਂ ਸੰਗਤਾਂ ਹੁੰਮ ਹੁੰਮਾ ਕੇ ਲੰਗਰ ਛਕਣ, ਰਹਿਣ ਦੀ ਵਿਵਸਥਾ ਕਰਨੀ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਕੀਤਾ ਗਿਆ ਤੇ ਜਿਹਦੇ ਵਿੱਚ ਨਵੇਂ ਅਹੁਦਿਆਂ ਦਾਰੀਆਂ ਦੇ ਕੇ ਜਿਹੜੀਆਂ ਸਤਿਗੁਰੂ ਮਹਾਰਾਜ ਮਲਕੀਤ ਨਾਥ ਵੱਲੋਂ ਤੇ ਧੂਣਾ ਸਾਹਿਬ ਟਰਸਟ ਵੱਲੋਂ ਜਿਹੜਾ ਨਵੇਂ ਅਹੁਦੇਦਾਰਾਂ ਨੂੰ ਜਿਹੜਾ ਚੁਣ ਕੇ ਮਾਣ ਸਨਮਾਨ ਵੀ ਦਿੱਤਾ ਗਿਆ। ਉਹਦੇ ਨਾਲ ਨਾਲ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਜੋ ਪਾਵਨ ਵਾਲਮੀਕ ਤੀਰਥ ਤੇ ਹਰ ਸਾਲ ਜਿਹੜਾ ਸਤਿਗੁਰੂ ਗਿਆਨ ਨਾਥ ਮਹਾਰਾਜ ਦਾ ਜੇਲ੍ਹ ਯਾਤਰਾ ਦਾ ਜਿਹੜਾ ਮੇਲਾ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ, ਜਿਹਦੇ ਵਿੱਚ ਦੂਰ ਦੁਰਾਡੇ ਤੋਂ ਦੇਸ਼ਾਂ ਵਿਦੇਸ਼ਾਂ ਤੱਕ ਜਿਹੜੀ ਸੰਗਤ ਪਹੁੰਚਦੀ ਆ। ਤੇ ਸੰਗਤਾਂ ਨੂੰ ਬੇਨਤੀ ਕਿ ਪਰਿਵਾਰਾਂ ਸਮੇਤ ਜਿਹੜਾ ਪਾਵਨ ਵਾਲਮੀਕ ਤੀਰਥ ਤੇ ਜਿਹੜਾ ਨੌ ਤਰੀਕ ਨੂੰ ਰਾਤ ਨੂੰ ਹਾਜ਼ਰੀ ਭਰ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ, ਜਿਹਦੇ ਵਿੱਚ ਬਹੁਤ ਹੀ ਪ੍ਰਮਾਤਮਾ ਵਾਲਮੀਕ ਮਹਾਰਾਜ ਦਾ ਹਰਜਸ ਕਰਨ ਵਾਲੇ ਸੁੱਖਾ ਰਾਮ ਸਰੋਇਆ ਜੀ, ਜਿਨ੍ਹਾਂ ਨੇ ਉੱਨੀ ਸੌ ਨੱਬੇ ਬਾਨਵੇਂ ਤੋਂ ਲੈ ਕੇ ਜਿਹੜਾ ਵਾਲਮੀਕ ਮਹਾਰਾਜ ਦਾ ਬਹੁਤ ਤਰੀਕੇ ਨਾਲ ਪ੍ਰਚਾਰ ਕੀਤਾ ਔਰ ਇਤਿਹਾਸ ਦੇ ਨਾਲ ਜਿਹੜਾ ਜੋੜਿਆ, ਉਹ ਸਤਿਗੁਰਾਂ ਦੀ ਹਾਜ਼ਰੀ ਭਰ ਰਿਹਾ ਨੌ ਤਰੀਕ ਰਾਤ ਨੂੰ। ਤੇ ਸੰਗਤਾਂ ਨੂੰ ਬੇਨਤੀ ਕਿ ਪਰਿਵਾਰਾਂ ਸਮੇਤ ਪਹੁੰਚ ਕੇ ਜਿਹੜਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਨਾਲੇ ਸਤਸੰਗ ਦਾ ਆਨੰਦ ਮਾਣੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਸੇਵਾ ਤਹਿ ਦਿਲੋਂ ਨਿਭਾਵਾਂਗਾ। ਮੈਂ ਪ੍ਰਧਾਨਗੀ ਦੇ ਰੂਪ 'ਚ ਨਹੀਂ ਨਿਭਾਵਾਂਗਾ, ਮੈਂ ਸੇਵਾਦਾਰ ਬਣ ਕੇ ਸੇਵਾ ਕਰਾਂਗਾ ਤੇ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਕਰਦਾ ਹਾਂ। ਬਸ ਇੰਨਾ ਹੀ।
ਮੁਕੇਸ਼ ਮਲਹੋਤਰਾ, ਮੈਂ ਭਗਵਾਨ ਵਾਲਮੀਕੀ ਲਵ ਕੁਸ਼ ਸੈਨਾ ਦਾ ਇੱਕ ਛੋਟਾ ਜਿਹਾ ਸੇਵਕ। ਪਰਮਪਿਤਾ ਵਾਲਮੀਕੀ ਮਹਾਰਾਜ ਨੇ ਜੋ ਕਿ ਮੇਰੀ ਸੇਵਾ ਲਾਈ ਸੀ ਮੰਦਰ ਮੰਦਰ ਜਾ ਕੇ ਸਤਸੰਗ ਕਰਨ ਦੀ, ਉਹ ਆਪਾਂ ਕਾਫੀ ਦਿਲੋਂ ਕਰਦੇ ਪਏ ਆ। ਔਰ ਮੇਰੀ ਸਮੁੱਚੀ ਟੀਮ ਜਿਨ੍ਹਾਂ ਨੇ ਮੇਰਾ ਬਹੁਤ ਸੰਘਰਸ਼ ਕੀਤਾ ਵਾ ਤੇ ਅੱਜ ਅਸੀਂ ਮੰਦਰਾਂ ਮੰਦਰਾਂ 'ਚ ਜਾ ਕੇ ਸਤਸੰਗ ਕਰਦੇ ਆ। ਮੈਂ ਬਹੁਤ ਹੀ ਧੰਨਵਾਦ ਕਰਦਾ ਵਾਂ ਸਾਡੇ ਸੰਤ ਮਲਕੀਤ ਨਾਥ ਜੀ ਔਰ ਓਮ ਪ੍ਰਕਾਸ਼ ਗੱਬਰ ਜੀ, ਜਿਨ੍ਹਾਂ ਨੇ ਆ ਕੇ ਸਾਡਾ ਸਮੁੱਚੀ ਟੀਮ ਦਾ ਮਾਨ ਸਨਮਾਨ ਕੀਤਾ। ਸਾਡੇ ਬੜੇ ਸਤਿਕਾਰਯੋਗ ਨੀਟੂ ਭਾਜੀ, ਸਾਡੇ ਬੜੇ ਹੀ ਸਤਿਕਾਰਯੋਗ ਰਮੇਸ਼ ਭਾਜੀ, ਰਮਨ ਮਲਹੋਤਰਾ ਜੀ, ਰੋਕੀ ਭਾਜੀ ਔਰ ਸਾਹਿਲ ਜੀ ਔਰ ਸ਼ਿਵਾ ਜੀ, ਜਿਹੜੇ ਕਿ ਸਾਡਾ ਸਾਥ ਪੂਰਾ ਦੇ ਰਹੇ ਨੇ। ਆਪਾਂ ਪੰਜਾਬ ਦੇ ਕਿ ਜਿੰਨੇ ਵੀ ਸ਼ਹਿਰ ਜਿੱਥੋਂ ਵੀ ਸਾਨੂੰ ਕਹਿਣਗੇ ਕਿ ਆ ਕੇ ਸਤਸੰਗ ਕਰੋ, ਅਸੀਂ ਉੱਥੇ ਜ਼ਰੂਰ ਸਤਸੰਗ ਕਰਾਂਗੇ ਔਰ ਫ੍ਰੀ ਕੋਸਟ ਫ੍ਰੀ ਕੋਸਟ ਸਤਸੰਗ ਕਰਦੇ ਪਏ ਆ ਜੀ। ਕੋਈ ਵੀ ਮੰਦਰ ਲੁਧਿਆਣੇ ਆ ਜਾਂ ਜਲੰਧਰ ਆ, ਜਾਂ ਸਾਨੂੰ ਕਹਿਣਗੇ, ਅਸੀਂ ਉੱਥੇ ਪੈਸੇ ਖੁਦ ਲਾ ਕੇ ਜਾ ਕੇ ਸਤਸੰਗ ਕਰਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇ ਦੇ ਮੁੰਡਿਆ, ਚਿੱਠੀਆਂ ਵੰਡਦੇ।